RUN ਆਹ ਸ਼ਬਦ ਆਪਾਂ ਜਿਹੜਾ ਹੈ ਸਾਰਿਆਂ ਨੇ ਕਿਤੇ ਨਾ ਕਿਤੇ ਸੁਣਿਆ ਜਾਂ ਪੜ੍ਹਿਆ ਵਾ। ਇਹਦਾ ਪੰਜਾਬੀ 'ਚ ਮਤਲਬ ਹੈ ਦੌੜਨਾ ਜਾਂ ਭੱਜਣਾ, ਪਰ ਦੌੜਨਾ ਜਾਂ ਭੱਜਣਾ ਇਹਦਾ ਇੱਕੋ ਇੱਕ ਮਤਲਬ ਨਹੀਂ ਹੈ। ਇਸ ਤੋਂ ਇਲਾਵਾ ਵੀ RUN ਦੇ ਦਸ ਹੋਰ ਮਤਲਬ ਆ। ਮੇਰੇ ਕਹਿਣ ਦਾ ਮਤਲਬ ਇਹ ਆ ਕਿ RUN ਨੂੰ ਦਸ ਹੋਰ ਥਾਈਂ ਵੀ ਜਿਹੜਾ ਹੈ ਵਰਤਿਆ ਜਾਂਦਾ। ਹੋਰ ਕਿਹੜੇ-ਕਿਹੜੇ ਥਾਈਂ ਵਰਤਿਆ ਜਾਂਦਾ, ਇਹ ਸਮਝਣ ਸਿੱਖਣ ਵਾਸਤੇ ਅੱਜ ਦੀ ਕਲਾਸ ਨੂੰ ਪੂਰਾ ਦੇਖਿਓ, ਠੀਕ? ਤਾਂ ਦੌੜਨਾ ਜਾਂ ਭੱਜਣਾ, ਇਹਦੇ ਤੋਂ ਇਲਾਵਾ RUN ਦਾ ਸਭ ਤੋਂ ਪਹਿਲਾ ਮਤਲਬ ਹੈ ਆਪਰੇਟ, ਠੀਕ? ਆਪਰੇਟ, ਆਪਰੇਟ ਇੱਥੇ ਆਪਰੇਸ਼ਨ ਵਾਲਾ ਆਪਰੇਟ ਨਹੀਂ ਹੈ ਇਹ। ਆਪਰੇਟ ਮਤਲਬ ਚਲਾਉਣਾ, ਕਿਸੇ ਬਿਜ਼ਨਸ ਨੂੰ ਚਲਾਉਣਾ, ਕੋਈ ਦੁਕਾਨਦਾਰੀ ਨੂੰ ਚਲਾਉਣਾ, ਕੋਈ ਕੰਮ ਧੰਦੇ ਨੂੰ ਚਲਾਉਣਾ, ਠੀਕ ਹੈ? ਜਿਵੇਂ ਆਪਾਂ ਕਹਿਣਾ ਹੋਵੇ ਕਿ he runs a successful he runs a successful bakery, ਠੀਕ ਹੈ, ਕਿ ਉਹ ਬੇਕਰੀ ਦਾ ਇੱਕ ਸਫਲ ਜਿਹੜਾ ਹੈ ਬਿਜ਼ਨਸ ਚਲਾਉਂਦਾ ਜਾਂ ਇੱਕ ਸਫਲ ਬੇਕਰੀ ਚਲਾਉਂਦਾ। ਮਤਲਬ ਇਹ ਆ ਕਿ ਉਹਦੀ ਬੇਕਰੀ ਬਹੁਤ ਵਧੀਆ ਚੱਲਦੀ ਆ, ਠੀਕ ਹੈ? ਇੱਥੇ ਹੁਣ ਕੰਮ ਜਾਂ ਧੰਦਾ ਕੀ ਆ? ਬੇਕਰੀ, ਬੇਕਰੀ ਚਲਾਉਣਾ, ਠੀਕ ਹੈ? ਤਾਂ ਇੱਥੇ RUN ਦਾ ਬੇਸਿਕਲੀ ਮਤਲਬ ਆਪਰੇਟ ਹੀ ਆ। He operates a successful bakery, ਜਾਂ ਇਹ ਵੀ ਕਹਿ ਸਕਦੇ ਕਿ he owns a successful bakery business, ਠੀਕ ਹੈ? ਆਪਰੇਟ ਮਤਲਬ ਕੋਈ ਬਿਜ਼ਨਸ ਚਲਾਉਣਾ, ਕੋਈ ਦੁਕਾਨਦਾਰੀ, ਕੋਈ ਧੰਦਾ ਚਲਾਉਣਾ, ਠੀਕ? ਸੈਕੰਡ ਇਹਦਾ ਮਤਲਬ ਹੁੰਦਾ ਬ੍ਰੌਡਕਾਸਟ, ਠੀਕ? ਬ੍ਰੌਡਕਾਸਟ ਹੁੰਦਾ ਕੋਈ ਚੀਜ਼ ਜਿਹੜੀ ਹੈ ਟੈਲੀਕਾਸਟ ਕਰਨੀ, ਠੀਕ ਹੈ? ਤਾਂ RUN ਦਾ ਬ੍ਰੌਡਕਾਸਟ ਮਤਲਬ ਵੀ ਹੈ, ਜਿਵੇਂ ਕਹਿਣਾ ਹੋਵੇ ਕਿ this channel this channel runs sports news only, ਕਿ ਇਹ ਜਿਹੜਾ ਚੈਨਲ ਹੈ ਇਹ ਸਪੋਰਟਸ ਦੀਆਂ ਖਬਰਾਂ ਹੀ ਚਲਾਉਂਦਾ, ਠੀਕ ਹੈ? ਚਲਾਉਂਦਾ, RUN ਮਤਲਬ ਇੱਥੇ ਮਤਲਬ ਹੈ ਬ੍ਰੌਡਕਾਸਟ, ਕਿ this channel broadcast sports news only, ਕਿ ਇਹ ਚੈਨਲ ਜਿਹੜਾ ਹੈ ਸਪੋਰਟਸ ਦੀਆਂ ਖਬਰਾਂ ਨੂੰ ਹੀ ਬ੍ਰੌਡਕਾਸਟ ਕਰਦਾ, ਸਪੋਰਟਸ ਦੀਆਂ ਖਬਰਾਂ ਨੂੰ ਹੀ RUN ਕਰਦਾ, ਠੀਕ ਹੈ, ਟੈਲੀਕਾਸਟ ਕਰਦਾ, ਠੀਕ? ਬ੍ਰੌਡਕਾਸਟ ਜਿਹੜਾ ਹੈ ਇਹਦਾ ਦੂਸਰਾ ਮੀਨਿੰਗ ਹੈ। ਇਸ ਤੋਂ ਇਲਾਵਾ ਇਹਦਾ ਮੀਨਿੰਗ ਹੈ ਇੱਕ ਸਟ੍ਰੀਕ। ਸਟ੍ਰੀਕ ਹੁੰਦੀ ਆ ਲੜੀ, ਕਿਸੇ ਚੀਜ਼ਾਂ ਦੀ ਲੜੀ, ਕਿਸੇ ਘਟਨਾਵਾਂ ਦੀ ਲੜੀ, ਠੀਕ ਹੈ? ਜਿਵੇਂ ਅ this uh, the team had A winning run of fifty matches. ਠੀਕ, ਇੱਥੇ ਇਹਦਾ ਮਤਲਬ ਹੈ ਰਨ ਦਾ ਸਟ੍ਰੀਕ। ਸਟ੍ਰੀਕ ਮਤਲਬ ਲੜੀ। ਜਿਵੇਂ ਆਪਾਂ ਕਹਿਣਾ ਹੋਵੇ ਕਿ ਇਸ ਟੀਮ ਦੀ ਜਿਹੜੀ ਹੈ ਇੱਕ ਪੰਜਾਹ ਮੈਚਾਂ ਦੀ ਜਿੱਤਣ ਦੀ ਲੜੀ ਹੈ, ਕਿ ਇਸ ਟੀਮ ਨੇ ਪੰਜਾਹ ਮੈਚ ਜਿਹੜੇ ਹੈ ਲਗਾਤਾਰ ਜਿੱਤੇ ਹੋਏ ਆ, ਇੱਕ ਸਟ੍ਰੀਕ ਬਣਾਈ ਹੋਈ ਆ, ਇਹਦੀ ਵਿਨਿੰਗ ਸਟ੍ਰੀਕ ਆ। ਵਿਨਿੰਗ ਸਟ੍ਰੀਕ ਕੀ ਆ? ਕਿ ਲਗਾਤਾਰ ਇਹਨੇ ਪੰਜਾਹ ਮੈਚ ਜਿੱਤੇ ਆ। ਠੀਕ ਹੈ, ਜਿਵੇਂ ਕੋਈ ਆਸਟ੍ਰੇਲੀਆ ਦੀ ਟੀਮ ਹੋਵੇ, ਕ੍ਰਿਕਟ ਦੀ ਹੋਵੇ, ਫੁੱਟਬਾਲ ਦੀ ਹੋਵੇ, ਕਿਸੇ ਦੀ ਵੀ ਟੀਮ ਹੋਵੇ। ਠੀਕ ਹੈ, ਜਦੋਂ ਕੋਈ ਕੰਮ ਜਿਹੜਾ ਹੈ ਲਗਾਤਾਰ ਹੁੰਦਾ, ਲੜੀ ਬਣ ਜਾਂਦੀ ਹੈ ਕੰਮਾਂ ਦੀ, ਤਾਂ ਉਹਨੂੰ ਆਪਾਂ ਰਨ ਵੀ ਕਹਿ ਦਿੰਦੇ ਹਾਂ। ਠੀਕ ਹੈ, ਇੱਥੇ ਇਹਦਾ ਮਤਲਬ ਸਟ੍ਰੀਕ ਹੈ ਰਨ ਦਾ। ਠੀਕ ਹੈ, ਕਿ ਇਸ ਟੀਮ ਨੇ ਜਿਹੜੀ ਹੈ ਵਿਨਿੰਗ ਰਨ ਹੈ ਪੰਜਾਹ ਮੈਚਾਂ ਦੀ, ਕਿ ਪੰਜਾਹ ਮੈਚ ਇਹਨੇ ਜਿਹੜੇ ਹੈ ਲਗਾਤਾਰ ਜਿੱਤੇ ਹੋਏ ਆ, ਪੰਜਾਹ ਮੈਚਾਂ ਦੀ ਲੜੀ ਬਣੀ ਹੋਈ ਇਹਦੀ ਜਿੱਤਣ ਦੀ। ਠੀਕ, ਇਸ ਤੋਂ ਇਲਾਵਾ ਇੱਕ ਚੌਥਾ ਮਤਲਬ ਵੀ ਹੈ ਰਨ ਦਾ, ਇਹ ਹੈ ਫੰਕਸ਼ਨ। ਫੰਕਸ਼ਨ ਫੰਕਸ਼ਨ ਹੁੰਦਾ ਕਿ ਕੋਈ ਚੀਜ਼ ਜਿਹੜੀ ਹੈ ਕਿਸ ਤਰੀਕੇ ਨਾਲ ਕੰਮ ਕਰਦੀ ਆ, ਕਿਸ ਚੀਜ਼ ਤੇ ਕੰਮ ਕਰਦੀ ਆ। ਜਿਵੇਂ ਮੰਨ ਕੇ ਚੱਲੋ ਆਪਾਂ ਕਹਿਣਾ ਹੋਵੇ this car runs on C N G, ਕਿ ਇਹ ਕਾਰ ਜਿਹੜੀ ਹੈ C N G ਤੇ ਰਨ ਕਰਦੀ ਆ, ਮਤਲਬ C N G ਤੇ ਚੱਲਦੀ ਆ। ਇੱਥੇ ਰਨ ਦਾ ਮਤਲਬ ਹੈ ਫੰਕਸ਼ਨ। ਫੰਕਸ਼ਨ ਹੁੰਦਾ ਕੰਮ ਕਰਨਾ। ਆਪਾਂ ਇਹ ਕਹਿ ਰਹੇ ਹਾਂ ਇਨਡਾਇਰੈਕਟਲੀ ਕਿ ਇਹ ਕਾਰ ਜਿਹੜੀ ਹੈ C N G ਤੇ ਫੰਕਸ਼ਨ ਕਰਦੀ ਆ, C N G ਤੇ ਲਾ ਲਓ, ਪੈਟਰੋਲ ਤੇ ਲਾ ਲਓ, ਡੀਜ਼ਲ ਤੇ ਲਾ ਲਓ। ਠੀਕ ਹੈ, ਇੱਥੇ ਰਨ ਦਾ ਮਤਲਬ ਹੈ ਫੰਕਸ਼ਨ। ਇੱਥੇ ਬੇਸਿਕਲੀ ਰਨ ਦਾ ਮਤਲਬ ਭੱਜਣਾ ਨਹੀਂ ਹੈ। ਇਹ ਨਾ ਸਮਝ ਲਿਓ ਕਿ ਮੈਂ ਇਹ ਕਹਿ ਰਿਹਾ ਕਿ ਜਿਹੜੀ ਕਾਰ C N G ਤੇ ਭੱਜਦੀ ਆ। ਨਹੀਂ, ਇੱਥੇ ਰਨ ਦਾ ਬੇਸਿਕਲੀ ਮਤਲਬ ਹੈ ਕੰਮ ਕਰਨਾ, ਫੰਕਸ਼ਨ ਕਰਨਾ, ਚੱਲਣਾ, ਕਿ ਕਾਰ ਜਿਹੜੀ ਹੈ C N G ਤੇ ਜਿਹੜੀ ਚੱਲਦੀ ਆ। ਠੀਕ, ਨੈਕਸਟ ਹੈ, ਇਹਦਾ ਮੀਨਿੰਗ ਹੈ ਫਲੋ। ਫਲੋ ਮਤਲਬ ਵਹਾਅ। ਠੀਕ ਹੈ, ਜਦੋਂ ਆਪਾਂ ਵਹਾਅ ਬਾਰੇ ਗੱਲ ਕਰਨੀ ਹੋਵੇ, ਫਲੋ ਬਾਰੇ ਗੱਲ ਕਰਨੀ ਹੋਵੇ, ਤਾਂ ਉੱਥੇ ਵੀ ਆਪਾਂ ਜਿਹੜਾ ਹੈ ਰਨ ਜਿਹੜਾ ਹੈ ਵਰਤ ਸਕਦੇ ਹਾਂ। ਜਿਵੇਂ ਕਹਿਣਾ ਹੋਵੇ ਕਿ the river runs through the city, ਕਿ ਜਿਹੜੀ ਨਦੀ ਆ ਸ਼ਹਿਰ ਦੇ ਵਿਚਾਲਿਓਂ ਦੀ ਵਗਦੀ ਆ। ਠੀਕ ਹੈ, ਫਲੋ ਵੈਸੇ ਨਾਉਨ ਇਹਦਾ ਵਹਾਅ ਹੈ, ਵਰਬ ਦੇ ਤੌਰ ਤੇ ਇਹਨੂੰ ਆਪਾਂ ਵਗਣਾ ਕਹਾਂਗੇ। ਠੀਕ ਹੈ, ਕਿ ਜਿਹੜੀ ਨਦੀ ਆ ਸ਼ਹਿਰ ਦੇ ਵਿਚਾਲਿਓਂ ਦੀ ਵਗਦੀ ਆ। ਇੱਥੇ ਰਨ ਦਾ ਮਤਲਬ ਹੈ flow। The river flows through the city, runs through the city. Run ਮਤਲਬ ਇੱਥੇ ਫਲੋ ਹੈ, ਵਗਣਾ। ਠੀਕ ਹੈ, ਰਨਸ ਥਰੂ the city.
ਇਸ ਤੋਂ ਇਲਾਵਾ ਇਹਦਾ ਛੇਵਾਂ ਮੀਨਿੰਗ ਹੈ ਐਸਕੇਪ ਜਾਂ ਫਲੀ। ਹੁਣ ਐਸਕੇਪ ਜਾਂ ਐਸਕੇਪ ਦਾ ਮਤਲਬ ਹੁੰਦਾ ਬਚ ਕੇ ਨਿਕਲ ਜਾਣਾ, ਬਚ ਕੇ ਭੱਜ ਜਾਣਾ। ਜਿਵੇਂ ਕੋਈ ਜੇਲ੍ਹ ਤੋੜ ਕੇ ਭੱਜ ਜੇ, ਹਨਾ, ਤਾਂ ਉਹ ਐਸਕੇਪ ਹੈ। ਫਲੀ ਹੁੰਦਾ, ਫਲੀ ਵੀ ਸੇਮ ਮੀਨਿੰਗ ਹੈ ਬੇਸਿਕਲੀ, ਭੱਜ ਜਾਣਾ, ਠੀਕ ਹੈ। ਜਿਵੇਂ ਕਹਿਣਾ ਹੋਵੇ the dog ran from the house. Flee, ਇੱਥੇ ਬੇਸਿਕਲੀ ਇਹਦਾ ਮਤਲਬ ਹੈ ਫਲੀ। ਫਲੀ ਮਤਲਬ ਦੌੜ ਜਾਣਾ। ਇੱਥੇ ਦੇਖੋ ਕੱਲਾ ਜਿਹੜਾ ਭੱਜਣ ਵਾਲਾ ਰਨ ਹੈ ਉਹ ਨਹੀਂ ਹੈ ਇੱਥੇ। ਡੌਗ ਦਾ ਮਤਲਬ, ਰਨ ਦਾ ਮਤਲਬ ਹੈ ਕਿ ਕੁੱਤਾ ਜਿਹੜਾ ਹੈ ਘਰੋਂ ਬਚ ਕੇ ਭੱਜ ਗਿਆ ਜਾਂ ਘਰੋਂ ਨੱਠ ਗਿਆ, ਠੀਕ ਹੈ, ਘਰੋਂ ਬਚ ਕੇ ਭੱਜ ਗਿਆ। ਇੱਥੇ ਤੁਸੀਂ ਇਹ ਵੀ ਕਹਿ ਸਕਦੇ ਸੀ ਕਿ ਜਿਵੇਂ ਚੋਰ ਜਿਹੜਾ ਹੈ ਜੇਲ੍ਹ ਦੇ ਵਿੱਚੋਂ ਭੱਜ ਗਿਆ, ਤਾਂ the thief ran from the jail. ਇੱਥੇ ਐਸਕੇਪ ਹੀ ਮਤਲਬ ਜਿਵੇਂ ਆਪਾਂ ਕਹਿਣਾ ਹੋਵੇ ਕਿ ਚੋਰ ਜਿਹੜਾ ਹੈ ਜੇਲ੍ਹ ਚੋਂ ਐਸਕੇਪ ਕਰ ਗਿਆ, the thief escaped from the jail, the thief ran from the jail, ਠੀਕ ਹੈ। ਇੱਥੇ ਰਨ ਦਾ ਮਤਲਬ ਭੱਜਣਾ ਨਹੀਂ ਹੈ, ਬੇਸਿਕਲੀ ਐਸਕੇਪ, ਬਚ ਕੇ ਨਿਕਲ ਜਾਣਾ, ਬਚ ਕੇ ਭੱਜ ਜਾਣਾ, ਠੀਕ ਹੈ। ਸੈਵਨਥ ਇਹਦਾ ਮਤਲਬ ਹੈ ਰੂਟ ਜਾਂ ਪਾਥ, ਠੀਕ। ਜਿਵੇਂ ਕਹਿਣਾ ਹੋਵੇ the bus operates on the fixed daily run from Moga to Delhi, ਠੀਕ ਹੈ। ਕਿ ਕਹਿ ਰਿਹਾ ਕਿ ਬੱਸ ਜਿਹੜੀ ਹੈ, ਬੱਸ ਦਾ ਇੱਕ ਹਰ ਰੋਜ਼ ਫਿਕਸਡ ਰੂਟ ਹੈ ਮੋਗੇ ਤੋਂ ਦਿੱਲੀ, ਮਤਲਬ ਕਿ ਇਹ ਬੱਸ ਜਿਹੜੀ ਹੈ ਹਰ ਰੋਜ਼ ਮੋਗੇ ਤੋਂ ਦਿੱਲੀ ਵਾਲੇ ਰੂਟ ਤੇ ਚੱਲਦੀ ਆ, ਠੀਕ ਹੈ। ਇੱਥੇ ਰਨ ਦਾ ਮਤਲਬ ਹੈ, ਰਨ ਦਾ ਇੱਥੇ ਇਹ ਨਹੀਂ ਕਹਿਣਾ ਕਿ ਬੱਸ ਹਰ ਰੋਜ਼ ਮੋਗੇ ਤੋਂ ਦਿੱਲੀ ਵਾਲੇ ਰੂਟ ਤੇ ਭੱਜਦੀ ਆ। ਬੇਸਿਕਲੀ ਇਹ ਇਹਦਾ ਮਤਲਬ ਹੈ ਕਿ ਇਹ ਬੱਸ ਜਿਹੜੀ ਹੈ ਮੋਗੇ ਤੋਂ ਦਿੱਲੀ ਵਾਲੇ ਰੂਟ ਤੇ ਚੱਲਦੀ ਆ, ਚੱਲ ਚੱਲਦੀ ਆ। ਜਿਵੇਂ ਆਪਾਂ ਕਹਿੰਦੇ ਨਾ ਕਿ ਦਿੱਲੀ ਵਾਲੇ ਰੂਟ ਤੇ ਆਹ ਬੱਸ ਚੱਲਦੀ ਆ, ਮੋਗੇ ਵਾਲੇ ਰੂਟ ਤੇ ਆਹ ਬੱਸ ਚੱਲਦੀ ਆ, ਠੀਕ ਹੈ। Run daily, fixed daily run, ਇੱਥੇ ਇਹਦਾ ਮਤਲਬ ਹੈ ਫਿਕਸਡ ਡੇਲੀ ਰੂਟ ਜਾਂ ਫਿਕਸਡ ਡੇਲੀ ਪਾਥ, ਠੀਕ ਹੈ। ਇੱਥੇ ਰਨ ਜਿਹੜਾ ਹੈ ਇਹਦਾ ਮਤਲਬ ਹੈ ਰੂਟ ਜਾਂ ਪਾਥ।
ਅੱਠਵਾਂ, ਜਿਵੇਂ ਇੱਕ ਇਹਦਾ ਹੋਰ ਮੀਨਿੰਗ ਹੈ last for a period of time। ਜਦੋਂ ਆਪਾਂ ਦੱਸਣਾ ਹੋਵੇ ਕਿ ਕੋਈ ਚੀਜ਼ ਕੁਛ ਟਾਈਮ ਚੱਲਦੀ ਆ, ਠੀਕ ਹੈ, ਕੋਈ ਚੀਜ਼, ਕੋਈ ਕੰਮ ਕੁਛ ਟਾਈਮ ਵਾਸਤੇ ਹੁੰਦਾ, ਉਦੋਂ ਵੀ ਆਪਾਂ ਰਨ ਜਿਹੜਾ ਹੈ ਲਿਖਦੇ ਹਾਂ। ਜਿਵੇਂ ਕਹਿਣਾ ਹੋਵੇ the book fair runs for four days, ਠੀਕ ਹੈ, ਰਨਸ ਫॉर ਫੋਰ ਡੇਜ਼, ਕਿ ਜਿਹੜਾ ਕਿਤਾਬਾਂ ਦਾ ਮੇਲਾ ਹੈ, ਕਿਤਾਬਾਂ ਦਾ ਮੇਲਾ ਲੱਗਦਾ ਹੁੰਦਾ ਜਿਹਦੇ 'ਚ ਲਗਭਗ ਹਰ ਤਰ੍ਹਾਂ ਦੀਆਂ ਕਿਤਾਬਾਂ ਜਿਹੜੀਆਂ ਹੈਗੀਆਂ ਆਉਂਦੀਆਂ ਹੁੰਦੀਆਂ ਹਨਾ। ਯੂਨੀਵਰਸਿਟੀ, ਕਾਲਜ, ਸਕੂਲਾਂ ਦੇ ਵਿੱਚ ਜਿਹੜਾ ਹੈ ਲੱਗਦੇ ਆ, ਸ਼ਹਿਰਾਂ 'ਚ ਆਮ ਤੌਰ ਤੇ ਲੱਗਦੇ ਆ ਬੁੱਕ ਫੇਅਰ ਜਾਂ ਕਿਤਾਬ ਮੇਲਾ। ਕਿ ਕਿਤਾਬ ਮੇਲਾ ਜਿਹੜਾ ਹੈ ਚਾਰ ਦਿਨ ਰਨ ਕਰਦਾ। ਚਾਰ ਦਿਨ ਰਨ ਕਰਦਾ ਮਤਲਬ ਕਿ ਕਿਤਾਬ ਮੇਲਾ ਚਾਰ ਦਿਨ ਚੱਲਦਾ, ਕਿ ਮੇਲਾ ਜਿਹੜਾ ਹੈ ਚਾਰ ਦਿਨ ਰਹਿੰਦਾ ਗਾ, ਠੀਕ ਹੈ। ਇੱਥੇ ਰਨ ਦਾ ਮਤਲਬ ਹੈ last for a period of time, ਕਿ ਕੋਈ ਚੀਜ਼ ਕਿੰਨੇ ਟਾਈਮ ਵਾਸਤੇ ਹੁੰਦੀ ਰਹਿੰਦੀ ਹੈ ਜਾਂ ਕੋਈ ਕੰਮ ਕਿੰਨੇ ਟਾਈਮ ਵਾਸਤੇ ਹੁੰਦਾ ਰਹਿੰਦਾ। ਕਿ ਮੇਲਾ ਜਿਹੜਾ ਹੈ ਚਾਰ ਦਿਨ ਲੱਗਦਾ ਰਹਿੰਦਾ ਜਾਂ ਚਾਰ ਦਿਨ ਰਹਿੰਦਾ ਗਾ ਜਾਂ ਚਾਰ ਦਿਨ ਚੱਲਦਾ ਗਾ, ਠੀਕ, last for a period of time। ਇਸ ਤੋਂ ਇਲਾਵਾ ਇਹਦਾ ਮਤਲਬ ਹੈ ਪਰਫਾਰਮ ਐਨ ਐਕਟੀਵਿਟੀ, ਕੋਈ ਐਕਟੀਵਿਟੀ ਪਰਫਾਰਮ ਕਰਨੀ, ਕੋਈ ਪ੍ਰੋਸੈਸ ਕਰਨਾ, ਕੋਈ ਐਕਸਪੈਰੀਮੈਂਟ ਕਰਨਾ, ਠੀਕ ਹੈ। ਜਿਵੇਂ ਆਪਾਂ ਕਹਿਣਾ ਹੋਵੇ ਅ ਅ ਸਾਇੰਟਿਸਟਸ ਜਾਂ science science has run many experiments on animals, ਕਿ ਸਾਇੰਸ ਨੇ ਜਾਨਵਰਾਂ ਤੇ ਬਹੁਤ ਸਾਰੇ ਜਿਹੜੇ ਹੈਗੇ ਐਕਸਪੈਰੀਮੈਂਟ ਕੀਤੇ ਆ ਜਾਂ ਐਕਸਪੈਰੀਮੈਂਟ ਚਲਾਏ ਆ, ਠੀਕ ਹੈ। ਇੱਥੇ ਰਨ ਦਾ ਬੇਸਿਕਲੀ ਮਤਲਬ ਹੈ ਐਕਸਪੈਰੀਮੈਂਟ ਕਰਨਾ, ਕੋਈ ਪ੍ਰੋਸੈਸ ਕਰਨਾ, ਕੋਈ ਐਕਟੀਵਿਟੀ ਕਰਨੀ, ਠੀਕ ਹੈ, ਖਾਸ ਤੌਰ ਤੇ ਐਕਸਪੈਰੀਮੈਂਟ ਟਾਈਪ ਖਾਸ ਤੌਰ ਤੇ, ਠੀਕ ਹੈ। ਸਾਇੰਸ ਨੇ ਜਿਹੜੇ ਹੈਗੇ ਆ ਜਾਨਵਰਾਂ ਦੇ ਬਹੁਤ ਸਾਰੇ ਐਕਸਪੈਰੀਮੈਂਟ ਜਿਹੜੇ ਹੈਗੇ ਰਨ ਕੀਤੇ ਆ, ਠੀਕ। ਰਨ ਇੱਕ ਇਹਦਾ ਲਾਸਟ ਮੀਨਿੰਗ ਹੈ ਪਾਰਟਿਸਿਪੇਟ, ਪਾਰਟਿਸਿਪੇਟ।
in an election, ਕਿ ਕਿਸੇ ਇਲੈਕਸ਼ਨ ਦੇ ਵਿੱਚ ਹਿੱਸਾ ਲੈਣਾ, ਇਹਦੇ ਵਾਸਤੇ ਵੀ ਆਪਾਂ ਰਨ ਵਰਤਦੇ ਹਾਂ। ਕਿਸੇ ਇਲੈਕਸ਼ਨ ਦੇ ਵਿੱਚ ਹਿੱਸਾ ਲੈਣਾ ਜਾਂ ਕਿਸੇ ਅਹੁਦੇ ਵਾਸਤੇ ਕੰਪੀਟੀਸ਼ਨ ਕਰਨਾ, ਅਹੁਦੇ ਵਾਸਤੇ ਚੋਣ ਲੜਨੀ, ਕਿਸੇ ਪੋਸਟ ਵਾਸਤੇ ਜਿਹੜੀ ਹੈ ਚੋਣ ਲੜਨੀ, ਕੰਪੀਟੀਸ਼ਨ ਕਰਨਾ, ਇਹਦੇ ਵਾਸਤੇ ਵੀ ਆਪਾਂ ਰਨ ਸ਼ਬਦ ਵਰਤਦੇ ਹਾਂ। ਜਿਵੇਂ ਕਹਿਣਾ ਹੋਵੇ, he is running for mayorship this year, ਠੀਕ, ਕਿ ਉਹ ਇਸ ਸਾਲ ਮੇਅਰਸ਼ਿਪ ਵਾਸਤੇ ਜਿਹੜਾ ਹੈ ਚੋਣ ਲੜ ਰਿਹਾ ਜਾਂ ਚੋਣ ਲੜੂਗਾ। ਰਨਿੰਗ ਪ੍ਰੈਜ਼ੈਂਟ ਜਿਹੜਾ ਹੈ ਕੰਟੀਨਿਊਸ ਲੱਗਿਆ ਹੋਇਆ, ਇਹਦਾ ਮਤਲਬ ਹੈ ਕਿ ਫਿਊਚਰ ਦੇ ਵਿੱਚ ਉਹਨੇ ਆਹ ਕੰਮ ਪੱਕਾ ਕਰਨਾ, ਮਾਨੇ ਫਿਊਚਰ ਦੇ ਵਿੱਚ ਅੱਗੇ ਚੱਲ ਕੇ ਉਹਨੇ ਇਸ ਸਾਲ ਦੇ ਐਂਡ ਤੇ ਜਾਂ ਇਸ ਸਾਲ ਅੱਗੇ ਚੱਲ ਕੇ ਜਦੋਂ ਵੀ ਮੇਅਰਸ਼ਿਪ ਵਾਸਤੇ ਜਿਹੜੀ ਹੈਗੀ ਚੋਣ ਲੜਨੀ ਆ, ਮੇਅਰ ਬਣਨ ਵਾਸਤੇ, ਠੀਕ ਹੈ। ਸ਼ਹਿਰਾਂ ਦੇ ਵਿੱਚ ਮੇਅਰ ਹੁੰਦੇ ਆ, ਪਿੰਡਾਂ 'ਚ ਆਮ ਤੌਰ ਤੇ ਸਰਪੰਚ ਹੁੰਦੇ ਆ, ਠੀਕ ਹੈ। ਕਿ ਉਹਨੇ ਇਸ ਸਾਲ ਜਿਹੜਾ ਹੈ ਮੇਅਰਸ਼ਿਪ ਵਾਸਤੇ ਜਿਹੜੀ ਹੈ ਚੋਣ ਲੜਨੀ ਹੈ ਜਾਂ ਇਸ ਸਾਲ ਮੇਅਰਸ਼ਿਪ ਵਾਸਤੇ ਚੋਣ ਲੜ ਰਿਹਾ, ਠੀਕ। ਇੱਥੇ ਰਨ ਦਾ ਮਤਲਬ ਹੈ ਕੋਈ ਚੋਣ ਲੜਨਾ ਕਿਸੇ ਅਹੁਦੇ ਵਾਸਤੇ, ਕਿਸੇ ਪੋਸਟ ਵਾਸਤੇ, ਕਿਸੇ ਇਲੈਕਸ਼ਨ ਵਾਸਤੇ, ਠੀਕ। ਤਾਂ ਇਹ ਜਿਹੜੇ ਦਸ ਮੀਨਿੰਗ ਸੀਗੇ ਰਨ ਦੇ, ਇਹ ਆਪਾਂ ਕੱਲੀ ਵਰਬ ਦੇ ਤੌਰ ਤੇ ਮੀਨਿੰਗ ਦੇਖਿਆ, ਠੀਕ ਹੈ। ਰਨ ਜਿਹੜਾ ਹੈ ਵੈਸੇ ਇਹਨੂੰ ਫਰੇਜ਼ਲ ਵਰਬ ਦੇ ਤੌਰ ਤੇ ਵੀ ਜਿਹੜੇ ਹੈਗੇ ਇਹਦੇ ਇਹਦੇ ਬਹੁਤ ਸਾਰੇ ਮੀਨਿੰਗ ਹੈਗੇ ਆ। ਰਨ ਨੂੰ ਫਰੇਜ਼ਲ ਵਰਬ ਦੇ ਤੌਰ ਤੇ ਵੀ ਬਹੁਤ ਥਾਈਂ ਜਿਹੜਾ ਹੈ ਵਰਤਿਆ ਜਾ ਸਕਦਾ। ਉਹ ਆਪਾਂ ਜਿਹੜਾ ਹੈ ਕਿਸੇ ਅਲੱਗ ਵੀਡੀਓ ਦੇ ਵਿੱਚ ਟੌਪਿਕ ਕਰਾਂਗੇ ਕਿ ਰਨ ਨੂੰ ਫਰੇਜ਼ਲ ਵਰਬ ਦੇ ਤੌਰ ਤੇ ਕਿੰਨੇ ਥਾਈਂ ਵਰਤਿਆ ਜਾਂਦਾ, ਠੀਕ ਹੈ। I hope ਤੁਹਾਨੂੰ ਜਿਹੜੀ ਹੈ ਅੱਜ ਸਮਝ ਆਈ ਹੋਊਗੀ ਕਿ ਰਨ ਦਾ ਸਿਰਫ ਇੱਕੋ ਇੱਕ ਮਤਲਬ ਨਹੀਂ ਹੈ ਦੌੜਨਾ, ਆਪਾਂ ਆਮ ਤੌਰ ਤੇ ਇਹ ਸਮਝਦੇ ਹਾਂ ਜਾਂ ਵਰਤਦੇ ਹਾਂ, ਪਰ ਰਨ ਦੇ ਐਕਚੁਅਲੀ ਦਸ ਜਿਹੜੇ ਹੈਗੇ ਆ ਹੋਰ ਵੀ ਮਤਲਬ ਹੈਗੇ ਆ, ਮਤਲਬ ਇਹਨੂੰ ਦਸ ਹੋਰ ਥਾਈਂ ਵੀ ਜਿਹੜਾ ਹੈ ਵਰਤਿਆ ਜਾ ਸਕਦਾ ਦੌੜਨਾ ਭੱਜਣਾ ਇਹਦੇ ਤੋਂ ਇਲਾਵਾ, ਠੀਕ। ਸਮਝਣਾ, ਸਿੱਖਣਾ, ਕਰਨਾ ਇਹਨੂੰ ਬਹੁਤ ਸੌਖਾ ਸੀ। ਫਿਰ ਵੀ ਅਗਰ ਕੋਈ ਡਾਊਟ ਹੋਵੇ, ਕੋਈ ਚੀਜ਼ ਨਾ ਸਮਝ ਆਈ ਹੋਵੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਆਪਾਂ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਇੰਟਰਸਟਿੰਗ ਸ਼ਬਦ ਜਿਨ੍ਹਾਂ ਦੇ ਮਲਟੀਪਲ ਮੀਨਿੰਗਸ ਹੁੰਦੇ ਆ, ਇਹਨਾਂ ਦੀ ਆਪਾਂ ਥੋੜ੍ਹੇ ਕੁ ਦਿਨਾਂ ਬਾਅਦ ਕੋਈ ਨਾ ਕੋਈ ਕਲਾਸ ਕਰਿਆ ਕਰੀਏ, ਮਤਲਬ ਇੱਕ ਪੂਰੀ ਸੀਰੀਜ਼ ਹੀ ਚਲਾਈਏ, ਠੀਕ। ਅਗਰ ਸਾਡਾ ਕੰਟੈਂਟ ਪਸੰਦ ਆਉ ਪਸੰਦ ਆਉਂਦਾ ਹੋਵੇ ਤਾਂ ਕੰਟੈਂਟ ਨੂੰ ਸ਼ੇਅਰ ਕਰੋ, ਵੀਡੀਓ ਨੂੰ ਸ਼ੇਅਰ ਕਰੋ ਔਰ ਚੈਨਲ ਨੂੰ ਜਿਹੜਾ ਹੈ ਸ਼ੇਅਰ ਕਰੋ, ਅੱਗੇ ਲੋਕਾਂ ਤੱਕ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਠੀਕ। Thank you.